ਅੱਜ ਸਕੀਮ ਨੰਬਰ ਇੱਕ, ਜਿਹੜੇ ਕਿ ਅ, ਬਟਾਲਾ ਰੋਡ ਤੋਂ ਵੀ ਰਸਤਾ ਲੱਗਦਾ ਤੇ ਅ, ਕਲਾਨੌਰ ਰੋਡ ਤੋਂ ਵੀ ਰਸਤਾ ਲੱਗਦਾ, ਜਿਹਦੀ ਬੜੀ ਲੰਮੇ ਸਮੇਂ ਤੋਂ ਡਿਮਾਂਡ ਸੀ ਇੱਥੋਂ ਦੇ ਵਸਨੀਕਾਂ ਦੀ ਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ। ਪਹਿਲੇ ਸਮੇਂ ਦੇ ਵਿੱਚ ਇੱਥੇ ਕਈ ਇਨਸੀਡੈਂਟ ਵੀ ਹੋਏ, ਚੋਰੀਆਂ ਵੀ ਹੋਈਆਂ। ਸੋ ਜੇ ਅੱਜ law and law and order ਦੀ ਗੱਲ ਕਰੀਏ ਤੇ ਉਹ ਤੇ ਅ, ਪੰਜਾਬ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ। ਸੋ ਇਹਨਾਂ ਦੀ ਬੜੀ ਪੁਰਾਣੀ ਮੰਗ ਸੀ, ਜਿਹੜੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅੱਜ। ਸੋ ਅੱਜ ਜਿਹੜਾ ਉਦਘਾਟਨ ਕੀਤਾ, ਜਿਹੜੀ ਇਹਨਾਂ ਦਾ ਸਿਕਿਉਰਿਟੀ ਦਾ ਸਿਕਿਉਰਿਟੀ ਦੇ ਵਿਊ ਨੂੰ ਦੇਖਦੇ ਹੋਏ, ਸੋ ਅੱਜ ਇਹਨਾਂ ਨੂੰ ਬਾਉਂਡਰੀ ਕਰਕੇ ਪ੍ਰੋਪਰ ਗੇਟ ਲੱਗੇ ਜਾਣਗੇ, ਤਾਂ ਜੋ ਜੇ ਕੋਈ ਬਾਹਰੋਂ ਆਊਟਸਾਈਡਰ ਆਉਂਦਾ ਤੇ ਗੇਟ ਤੇ ਜਿਹੜਾ ਹੈ ਸਿਕਿਉਰਿਟੀ ਗਾਰਡ ਹੋਵੇ, ਉਹ ਦੱਸ ਕੇ, ਨਾਮ ਲਿਖ ਕੇ ਅੰਦਰ ਜਾਏ, ਤਾਂ ਜੋ ਇੱਥੋਂ ਇੱਥੋਂ ਦੇ ਵਸਨੀਕ ਨੇ, ਉਹਨਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਏ। ਸੋ ਅੱਜ ਇਹ ਕੰਮ ਸ਼ੁਰੂ ਕੀਤਾ ਹੈ। ਸੋ ਬੜੀ ਖੁਸ਼ੀ ਹੈ ਕਿ ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਡਿਮਾਂਡ ਸੀ, ਕਿਉਂਕਿ ਪਹਿਲੀ ਗਵਰਨਮੈਂਟ ਸੀ ਜਦੋਂ, ਉਦੋਂ ਕੁਝ ਟੈਂਡਰ ਲਗਾਏ ਵੀ ਗਏ ਸੀ, ਪਰ ਗਵਰਨਮੈਂਟ ਚੇਂਜ ਹੋਣ ਕਰਕੇ ਉਹ ਕੰਮ ਉੱਥੇ ਦੇ ਉੱਥੇ ਇਹਨਾਂ ਵੱਲੋਂ ਰੋਕ ਦਿੱਤੇ ਗਏ ਸੀ। ਸੋ ਅੱਜ ਇਹ ਡਿਮਾਂਡ ਜਿੱਥੇ ਪੂਰੀ ਹੋਈ ਆ, ਸੋ ਮੈਂ ਕਲੋਨੀ ਵਾਸੀਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅ, ਜਿਹੜੀਆਂ ਇਹਨਾਂ ਦੀ ਰੋਡਸ ਸੀ, ਕੁਝ ਪਿਛਲੀ ਟੈਨਿਓਰ ਦੇ ਵਿੱਚ ਪੀਸੀ ਦਾ ਕੰਮ ਹੋ ਚੁੱਕਾ ਸੀ ਤੇ ਕੁਝ ਜਿਹੜਾ ਰਹਿ ਗਿਆ ਸੀ, ਉਹ ਵੀ ਮੈਂ ਕੱਲ੍ਹ ਦਾ ਟੈਂਡਰ ਫਲੈਸ਼ ਕਰ ਦਿੱਤਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਅ, ਕੁਝ ਰੋਡਸ ਰਹਿ ਗਏ ਸੀ, ਉਹਨਾਂ ਦੇ ਉੱਤੇ ਵੀ ਬੀਐਮਪੀਸੀ ਪਾ ਕੇ ਉਹਦੀ ਪੰਜ ਸਾਲ ਲਈ ਜਿਹੜੀ ਆ ਮੇਨਟੇਨੈਂਸ ਵੀ ਉਹ ਠੇਕੇਦਾਰ ਕਰੇਗਾ, ਤੇ ਅ, ਤਾਂ ਜੋ ਲੰਮਾ ਸਮਾਂ ਜਿਹੜਾ ਉਹਦੀ ਸੜਕਾਂ ਦਾ ਜਿਹੜੀ ਦੇਖਭਾਲ ਕੀਤੀ ਜਾਏ। ਉਸ ਤੋਂ ਇਲਾਵਾ ਇੱਥੇ ਅ, ਮਾਨਯੋਗ ਐਮਪੀ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹਨਾਂ ਕੋਲੋਂ ਅੱਗੇ ਮੈਂ ਫੰਡ ਲੈ ਕੇ ਆਇਆ ਸੀ, ਜਿਹਦਾ ਪਾਰਕਸ ਦਾ ਕੰਮ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਮੁਕੰਮਲ ਕਰਕੇ ਸੋ ਉਹਦਾ ਵੀ ਉਦਘਾਟਨ ਕੀਤਾ ਜਾਊ। ਸੋ ਮੈਂ ਸਾਰੇ ਮਹੱਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿਹੜੇ ਤੁਹਾਡੇ, ਵੇਖੋ, ਅ, ਜਦੋਂ ਬੰਦੇ ਦਾ ਇਰਾਦਾ, ਦ੍ਰਿੜ ਇਰਾਦਾ ਹੋਏ ਤੇ ਕੋਈ ਵੀ ਕੰਮ ਜਿਹੜਾ, ਅੜਚਣਾਂ ਜ਼ਰੂਰ ਆਉਂਦੀਆਂ, ਪਰ ਅ, ਗੁਰੂ ਮਹਾਰਾਜ ਬਾਂਹ ਫੜਦਾ ਜਦੋਂ ਬੰਦਾ ਸੱਚਾ ਹੋਏ ਤੇ ਉਹਦੀ ਲਗਨ ਹੋਏ ਵੀ ਮੈਂ ਇਹ ਕੰਮ ਕਰਨਾ। ਸੋ ਗੁਰੂ ਮਹਾਰਾਜ ਨੇ, ਅੜਚਣਾਂ ਜ਼ਰੂਰ ਆਉਂਦੀਆਂ ਅ, ਵਿਰੋਧੀ ਗਵਰਨਮੈਂਟ ਹੋਣ ਕਰਕੇ, ਪਰ ਗੁਰੂ ਮਹਾਰਾਜ ਕਦੀ ਵੀ ਅ, ਪਿੱਠ ਨਹੀਂ ਲੱਗਣ ਦਿੱਤੀ। ਜਿਹੜੇ ਵੀ ਕੰਮ 'ਚ ਪਏ ਆ, ਉਹ ਅ, ਸਿਰੇ ਲੱਗਾ। ਸੋ ਮੈਂ ਸਾਰੇ ਤੁਹਾਡਾ, ਸਾਰੇ ਇੱਥੋਂ ਦੇ ਵਸਨੀਕਾਂ ਦਾ, ਗੁਰਦਾਸਪੁਰ ਦੇ ਲੋਕਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਅ, ਇਹ ਲੋਕਾਂ ਦੀ ਦਿੱਤੀ ਹੋਈ ਪਾਵਰ ਆ, ਤੇ ਜਿਹੜੀ ਲੋਕਾਂ ਦੀ ਪਾਵਰ ਆ, ਉਹ ਉਹਨੂੰ ਅਸੀਂ ਕੰਮ ਦੇ ਰੂਪ ਦੇ ਵਿੱਚ, ਕਿਉਂਕਿ ਦੋ ਵਾਰ ਅੱਗੇ ਲੋਕਾਂ ਨੇ ਅ, ਬੜੇ ਵੱਡਾ ਫਤਵਾ ਦੇ ਕੇ ਜਿਤਾਇਆ। ਸੋ ਜੇ ਇਕੱਲੇ ਇਕੱਲੇ ਦਾ ਵੀ ਧੰਨਵਾਦ ਕਰੀਏ ਤੇ ਮੇਰਾ ਖਿਆਲ ਅਸੀਂ ਕਰ ਨਹੀਂ ਸਕਦੇ। ਸੋ ਇਹ ਜਿਹੜਾ ਧੰਨਵਾਦ ਆ, ਇਹ ਵਿਕਾਸ ਦੇ ਰੂਪ 'ਚ ਹੀ ਅਸੀਂ ਕਰ ਸਕਦੇ ਆ। ਸੋ ਕੋਸ਼ਿਸ਼ ਕਰੀਦੀ ਹੈ ਕਿ ਅ, ਇੱਥੋਂ ਦੀ ਅ, ਜਿਹੜੇ ਸਰਕਾਰ ਨਾ ਹੋਣ ਕਰਕੇ ਵੀ ਆਪਾਂ ਅੜ ਕੇ ਜਿੰਨੇ ਵੀ ਕੰਮ ਆ, ਤੁਹਾਨੂੰ ਪਤਾ ਹੀ ਹੈ, ਜੇ ਮੈਂ ਕੋਈ ਅ, ਚੌਂਕ ਸ਼ੁਰੂ ਕਰਨ ਲੱਗਦਾ ਤੇ ਉੱਥੇ ਵੀ ਅੜਚਨ, ਜੇ ਕੋਈ ਇੱਟ ਲਾਉਣ ਲੱਗਦਾ ਉੱਥੇ ਵੀ ਅੜਚਨ। ਸੋ ਫਿਰ ਵੀ ਗੁਰੂ ਮਹਾਰਾਜ ਕਿਰਪਾ ਕਰਦਾ। ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਤੁਹਾਡੀ ਬੜੀ ਪੁਰਾਣੀ ਮੰਗ ਸੀ ਜਿਹੜੀ ਅੱਜ ਪੂਰੀ ਹੋਈ ਹੈ। ਸੋ ਤੁਸੀਂ ਵੀ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਜਦੋਂ ਵੀ ਕੋਈ ਗੱਲ ਹੁੰਦੀ ਤੁਸੀਂ ਯਾਦ ਕਰਾਉਂਦੇ ਰਹਿੰਦੇ ਹੋ ਕਿ ਆਹ ਕੰਮ ਆਹ ਕੰਮ। ਮੇਰੇ ਨਾਲ ਲੜ ਵੀ ਲੈਂਦੇ ਨੇ। ਪਿੱਛੇ ਜੇ ਇਹਨਾਂ ਦੀ ਅ, ਮੋਟਰ ਸੀ ਵਾਟਰ ਸਪਲਾਈ, ਉਹ ਵੀ ਇਹਨਾਂ ਦੀ ਅ, ਮੋਟਰ ਸੜ ਗਈ ਸੀ, ਉਹ ਵੀ ਨਵੀਂ ਪਾ ਕੇ ਦਿੱਤੀ ਆ। ਉਸ ਤੋਂ ਇਲਾਵਾ ਇੱਕ ਬਟਾਲਾ ਰੋਡ ਤੇ ਜਿਹੜਾ ਨਵਾਂ ਵਾਟਰ ਪੰਪ ਲਾ ਰਹੇ ਆ, ਕਿਉਂਕਿ ਇੱਥੋਂ ਦੇ ਜਿਹੜੇ ਅ, ਪਹਿਲਾ ਜਿਹੜਾ ਵਾਟਰ ਸਪਲਾਈ ਦੇ ਪੰਪ ਸੀ ਉਹਦਾ ਮੇਰਾ ਖਿਆਲ ਪਾਣੀ ਜਿਹੜਾ ਵਾ ਉਹ ਘਟ ਗਿਆ ਸੀ। ਉਹ ਆਪਾਂ ਕੋਈ ਜਗ੍ਹਾ ਅੱਜ ਸ਼ਨਾਖਤ ਕਰਕੇ ਉਹਦਾ ਟੈਂਡਰ ਆਲਰੇਡੀ ਹੋ ਚੁੱਕਾ, ਪੰਜ ਵਾਟਰ ਪੰਪ ਜਿਹੜੇ ਨਵੇਂ ਲਾ ਰਹੇ ਆ, ਉਹ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬੋਰ ਸ਼ੁਰੂ ਕਰਾ ਕੇ ਉਹਦੇ ਸਪਲਾਈ ਜਿਹੜੀ ਜੋੜ ਦਿੱਤੀ ਜਾਊ, ਜਿਹੜੇ ਜਿਹੜੇ ਏਰੀਏ 'ਚ ਪਾਣੀ ਘੱਟ ਜਾਂਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਸਾਹਿਬ।